ਜਿਹੜੇ ਅਜਿਹੇ ਲੋਕ ਹੁੰਦੇ ਆ, ਉਹਨਾਂ ਦਾ ਤਾਂ ਹੁੰਦਾ ਟੱਕਰ ਮਾਰੋ, ਮੋਰਚੇ ਨੂੰ ਖੰਡਾਓ, ਕੋਈ ਜੇਲ੍ਹਾਂ 'ਚ, ਕੁਛ ਹਸਪਤਾਲਾਂ 'ਚ, ਉਹਨਾਂ ਨੇ ਘਰੇ ਬਹਿ ਜਾਣਾ। ਜਿਹੜਾ ਕੁਛ ਇਹੋ ਜਿਹਾ ਕਰਦੇ ਆ, ਬਿਲਕੁਲ ਉਹ ਸੌ ਕੁਛ ਕਹਿਣ, ਸਾਡੇ ਤੋਂ ਉਹਦਾ ਕੋਈ ਅਸਰ ਨਹੀਂ। ਅਸੀਂ ਆਪਣੀ ਪਲੈਨਿੰਗ ਦੇ ਨਾਲ ਚੱਲਾਂਗੇ। ਸਾਨੂੰ ਪਤਾ ਮੋਰ ਕੋਡ ਆਫ ਕੰਡਕਟ ਲੱਗਣ ਵਾਲਾ, ਸਰਕਾਰ ਤਾਂ ਬਣਨੀ ਬਣਨੀ ਹੈ ਨਾ, ਕੋਈ ਗੱਲ ਨਹੀਂ। ਅਗਲੀ ਜਿਹੜੀ ਆਉਣ ਵਾਲੀ ਨੂੰ ਫੇਰ ਚੇਤਾਵਨੀ ਦਿੱਤੀ ਜਾਊਗੀ। ਇਹ MSP ਦਾ ਕਾਨੂੰਨ ਤੇ ਜਿਹੜੀ ਹੈਗੀ ਮਤਲਬ ਉਹ ਤੋਂ ਬਾਅਦ WTO ਦੇ ਵਿੱਚੋਂ ਬਾਹਰ ਆਉਣ ਵਾਲੀ ਗੱਲ, ਇਹ ਪਹਾੜ ਜਿੱਡੀਆਂ ਮੰਗਾਂ, ਇਹ ਛੋਟੇ ਮੋਟੇ ਧਰਨਿਆਂ ਨਾਲ, ਛੋਟੀ ਤਾਕਤ ਦੇ ਨਾਲ ਇਹ ਨਹੀਂ ਮਨਾਈਆਂ ਜਾ ਸਕਦੀਆਂ। ਜੇ ਐਂ ਮਨਾਈਆਂ ਜਾ ਸਕਦੀਆਂ ਹੁੰਦੀਆਂ, ਅਸੀਂ ਦਿੱਲੀੋਂ ਉੱਠਦੇ ਨਹੀਂ ਸੀ ਉਦੋਂ।
ਅੱਜ ਸ਼ੁਭਕਰਨ ਦੀ ਅੰਤਿਮ ਅਰਦਾਸ ਹੋ ਰਹੀ ਆ, ਤਾਂ ਇੱਥੇ ਡਕੌਂਦਾ ਦੇ ਸੂਬਾ ਪ੍ਰਧਾਨ ਪਹੁੰਚੇ ਨੇ, ਗੱਲਬਾਤ ਕਰਾਂਗੇ। ਪਿਛਲਾ ਅੰਦੋਲਨ ਵੀ ਜਿਹੜਾ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਵੱਲੋਂ ਜਿਹੜੇ ਆਪਣੇ ਜਥੇਬੰਦੀ ਦੇ ਵਰਕਰ ਸੀ ਉਹ ਲੈ ਕੇ ਸ਼ਾਮਲ ਹੋਏ, ਪਰ ਇਸ ਅੰਦੋਲਨ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਜਿਹੜੀਆਂ ਅਸਗਰਾਈਆਂ, ਕੁਝ ਸਮੀਕਰਨ ਬਦਲੇ ਨੇ, ਗੱਲਬਾਤ ਕਰਦੇ ਹਾਂ। ਪ੍ਰਧਾਨ ਸਾਹਿਬ, ਪਹਿਲਾ ਅੰਦੋਲਨ ਲੜਿਆ, ਦੂਜਾ ਅੰਦੋਲਨ ਫਿਰ ਲੜਿਆ ਜਾ ਰਿਹਾ, ਸ਼ੁਭਕਰਨ ਦੀ ਅੰਤਿਮ ਅਰਦਾਸ ਤੇ ਪਹੁੰਚੇ ਹੋ, ਪਰ ਜਿਹੜੀਆਂ ਜਥੇਬੰਦੀਆਂ ਦੇ ਵਿੱਚ ਆਪਸੀ ਤਾਲਮੇਲ ਸੀਗਾ ਪਿਛਲੇ ਅੰਦੋਲਨ ਦੇ ਵਿੱਚ, ਉਹ ਇਸ ਵਾਰ ਨਜ਼ਰ ਨਹੀਂ ਆ ਰਿਹਾ ਹੈਗਾ, ਕਿਵੇਂ ਕਹੋਗੇ?
ਦੇਖੋ, ਉਹ ਮੋਰਚਾ ਪਹਿਲੀ ਵਾਰ ਨਾ ਇਕੱਠੇ ਹੋਏ ਸੀ ਅਸੀਂ, ਅਚਨਚੇਤ ਜਿਹੜੇ ਕਾਨੂੰਨ ਹੈ ਲੋਕਡਾਊਨ ਦੇ ਵਿੱਚ ਸਾਡੇ ਉੱਪਰ ਮੜ੍ਹਤੇ ਸੀ। ਅਸੀਂ ਮਤਭੇਦ ਨਹੀਂ ਕੋਈ ਦੇਖਿਆ, ਅਸੀਂ ਇਹ ਦੇਖਿਆ ਕਿ ਇੱਕ ਵਾਰ ਇਕੱਠੇ ਹੋ ਕੇ ਮਤਲਬ ਇਹਨਾਂ ਨੂੰ ਵਾਪਸ ਕਰੀਏ, ਜੇ ਜ਼ਮੀਨਾਂ ਬਚਾਉਣੀਆਂ, ਨਸਲਾਂ ਬਚਾਉਣੀਆਂ ਤੇ ਫਸਲਾਂ ਬਚਾਉਣੀਆਂ, ਇੱਕੋ ਹੀ ਮਨੋਰਥ ਸੀ ਸਾਡਾ। ਉਹ ਸਾਡੇ ਏਕੇ ਨੇ ਮੋਦੀ ਸਰਕਾਰ ਨੂੰ ਝੁਕਾਇਆ, ਝੁਕਣਾ ਪਿਆ, ਵਰਨਾ ਇਹ ਦੂਜਾ ਹਿਟਲਰ ਹੈ, ਇਹ ਝੁਕਦਾ ਨਹੀਂ ਹੈ ਜਣੀ, ਇਹ ਸਾਰੀ ਦੁਨੀਆ ਨੂੰ ਪਤਾ ਹੈ। ਇਹ ਤਾਂ ਇੱਕ ਹੀ ਐਡਾ ਵੱਡਾ ਜ਼ਬਰਦਸਤ ਸੀਗਾ, 13 ਮਹੀਨੇ ਤਾਂ ਬੈਠੇ ਰਹੇ, ਇਹ ਨਹੀਂ ਸੀ ਪਤਾ ਇਹ 13 ਸਾਲ ਵੀ ਚੱਲ ਸਕਦਾ ਸੀ ਜਾਣੀ। ਇਹ ਜੱਜਮੈਂਟ ਸੀ ਉਹਨਾਂ ਦੀ ਵੀ ਇਹ ਜਾਂਦੇ ਨਹੀਂ ਹੈ ਜਾਣੀ। ਜਿੱਥੋਂ ਤੱਕ ਮੋਰਚਾ ਫਤਿਹ ਕਰਕੇ ਤੇ ਮੁਲਤਵੀ ਕਰਕੇ ਉਹਨੂੰ ਅਸੀਂ ਆਏ ਹਾਂ ਪੰਜਾਬ ਦੇ ਵਿੱਚ, ਬਾਅਦ ਦੇ ਵਿੱਚ ਵੱਖ-ਵੱਖ ਵਖਰੇਵੇਂ ਆਏ ਆ ਜਥੇਬੰਦੀਆਂ ਦੇ ਵਿੱਚ, ਪਰ ਅਸੀਂ 6-7 ਜਥੇਬੰਦੀਆਂ ਨੇ ਜਿਹੜੀਆਂ ਇਲੈਕਸ਼ਨਾਂ ਦੇ ਵਿੱਚ ਭਾਗ ਨਹੀਂ ਲੈਂਦੀਆਂ, ਉਹਨਾਂ ਨੇ ਕਮੇਟੀਆਂ ਬਣਾ ਕੇ ਮੁੜ ਸਾਰਿਆਂ ਤੱਕ ਅਪਰੋਚ ਕੀਤੀ ਹੈ। ਉਹ ਅਪਰੋਚ ਨੂੰ ਬੂਰ ਵੀ ਪਿਆ ਜੇ ਕਹਿਣਾ ਹੋਵੇ। ਰਾਜੇਵਾਲ ਨਾਲ ਜਿਹੜੀਆਂ 5 ਜਥੇਬੰਦੀਆਂ ਸੀ, ਉਹ ਉਹਨਾਂ ਨੇ ਗਲਤੀ ਮੰਨ ਕੇ ਸਹਿਮਤੀ ਦਿੱਤੀ, ਉਹ ਵਿੱਚ ਹੀ ਸ਼ਾਮਲ ਹੋ ਗਈਆਂ। ਉਸ ਤੋਂ ਬਾਅਦ ਅਸੀਂ ਇੱਕ ਕਮੇਟੀ ਬਣਾਈ ਡੱਲੇਵਾਲ ਜੀ ਦੇ ਨਾਲ ਗੱਲਬਾਤ ਕਰਨ ਦੇ ਲਈ, ਤੇ ਕਾਫੀ 2 ਮਹੀਨੇ ਮਤਲਬ ਉਹਨਾਂ ਦੀਆਂ 2-3 ਮੀਟਿੰਗਾਂ ਹੋ ਗਈਆਂ, ਪਰ ਉਹਨਾਂ ਨੇ ਕੋਈ ਪੱਲਾ ਨਹੀਂ ਫੜਾਇਆ ਮਤਲਬ ਇਸ ਗੱਲ ਨੂੰ ਏਕਤਾ ਵਾਸਤੇ। ਇੱਕ ਹਾਂ ਡੱਲੇਵਾਲ ਸਾਹਿਬ ਨੇ ਇੱਕ ਅਸੀਂ ਕਮੇਟੀ ਬਣਾਈ ਪੰਧੇਰ ਸਾਹਿਬ ਦੇ ਨਾਲ ਗੱਲਬਾਤ ਕਰਨ ਦੇ ਲਈ, ਉਹਨਾਂ ਨੇ ਵੀ ਕੋਈ ਪੱਲਾ ਨਹੀਂ ਫੜਾਇਆ 2-3 ਮੀਟਿੰਗਾਂ ਤੋਂ ਬਾਅਦ।
ਡੱਲੇਵਾਲ ਸਾਹਿਬ ਨੇ, ਅੱਛਾ,
ਇੱਕ ਕਮੇਟੀ ਅਸੀਂ ਉਗਰਾਹਾਂ ਨਾਲ ਬੇਸ਼ੱਕ ਉਹ ਮੋਰਚੇ ਦਾ ਹਿੱਸਾ ਸੀ ਤੇ ਬੈਠੇ ਅੱਡ ਰਹੇ, ਉਹ ਪੰਜਾਬ ਦੇ ਵਿੱਚ ਵੀ ਅੱਡ ਕੰਮ ਕੀਤਾ। ਉਹਨਾਂ ਨੇ ਇੰਨੀ ਕੁ ਮਤਲਬ ਸਹਿਮਤੀ ਦੇ ਦਿੱਤੀ ਵੀ ਹੁਣ ਆਪਾਂ ਇਕੱਠੇ ਚੱਲਾਂਗੇ ਪੰਜਾਬ 'ਚ, ਐਕਸ਼ਨ ਇੱਕ ਕਰਿਆ ਕਰਾਂਗੇ ਸਾਂਝਾ। ਚਲੋ ਇਹ ਵੀ ਬਹੁਤ ਵਧੀਆ ਹੋਇਆ ਜਿਹੜਾ ਉਹਨਾਂ ਨੇ ਇਹ ਸੋਚ ਲਿਆ ਕਿ
ਜਿਹੜੇ ਹਮੇਸ਼ਾ ਅੱਡ ਚੱਲਦੇ ਆ ਰਹੇ ਸੀ, ਅੱਜ ਉਹ ਨਾਲ ਰਲ ਗਏ।
ਹਾਂ, ਨਾਲ ਲਾ ਲਈ ਉਹ। ਉਸ ਤੋਂ ਬਾਅਦ ਜਿਹੜਾ ਇਹ ਕਹਿ ਰਹੇ ਹੈ ਕਿ ਅਸੀਂ ਬਹੁਤ ਉਹਨਾਂ ਨੂੰ ਉਡੀਕਿਆ, ਅਸੀਂ ਮੀਟਿੰਗਾਂ ਕੀਤੀਆਂ, ਦੇਖੋ ਇਹ ਬਿਲਕੁਲ ਹਕੀਕਤ ਨਹੀਂ ਹੈ।
ਉਹ ਤਾਂ ਲੈਟਰ ਵੀ ਜਾਰੀ ਕਰੀ ਬੈਠੇ ਆ, ਉਹ ਕਹਿੰਦੇ ਆਹ ਦੇਖੋ ਕਿਹਦੇ ਘਰੇ ਮੀਟਿੰਗਾਂ ਹੋਈਆਂ, ਕਿੰਨੀ ਤਰੀਕ ਨੂੰ ਹੋਈਆਂ।
ਨਹੀਂ, ਹਕੀਕਤ ਸੁਣੋ ਨਾ, ਲੈਟਰ ਕੀ ਹੈ, ਸੁਣੋ ਹਕੀਕਤ ਕੀ ਹੈ। ਹਕੀਕਤ ਇਹ ਹੈ ਕਿ ਉਹ ਜਿਹੜੀਆਂ ਮੀਟਿੰਗਾਂ ਹੋਈਆਂ ਸਾਰੇ ਗਰੁੱਪਾਂ ਦੇ ਨਾਲ, ਉਹ ਸੀ ਏਕਤਾ ਵਾਸਤੇ ਕਿ ਆਪਾਂ ਏਕਤਾ ਕਰੀਏ, ਐਕਸ਼ਨ ਵਾਸਤੇ ਨਹੀਂ ਸੀ ਕਿ ਆਪਾਂ ਐਕਸ਼ਨ ਕੀ ਕਰਨਾ, ਕਿਉਂਕਿ ਜੇ ਪਹਿਲਾਂ ਏਕਤਾ ਬਣੂਗੀ ਐਕਸ਼ਨ ਤਾਂ ਫਿਰ ਉਲੀਕਾਂਗੇ। ਉਹ ਫਿਰ ਵਿੱਚੇ ਵਿਚਾਲੇ ਛੱਡ ਕੇ ਉਹਨਾਂ ਨੇ ਇਹ ਸੱਦਾ ਦੇ ਦਿੱਤਾ, ਮਤਲਬ ਜਿਹੜਾ 13 ਨੂੰ ਦਿੱਲੀ ਪਹੁੰਚਣ ਵਾਲਾ।
ਨਹੀਂ, ਕੀ ਲੱਗਦਾ ਉਹਨਾਂ ਨੇ ਏਕਤਾ ਕਿਉਂ ਨਹੀਂ ਕੀਤੀ? ਕਿ ਉਹਨਾਂ ਨੂੰ ਇਹ ਸੀਗਾ ਕਿਤੇ ਹੋਰ ਨਾ ਪ੍ਰਧਾਨ ਬਣ ਜਾਣ, ਕਿਉਂਕਿ ਪਿਛਲੇ ਅੰਦੋਲਨ ਦੇ ਵਿੱਚ ਸਭ ਤੋਂ ਜ਼ਿਆਦਾ ਹਾਈਲਾਈਟ ਰਾਜੇਵਾਲ ਸਾਹਿਬ ਹੋਏ, ਜਾਂ ਕਿਉਂ ਇਹ ਤਾਂ ਨਹੀਂ ਕਿਤੇ ਰੌਲਾ ਸੀਗਾ ਇੱਥੇ?
ਨਹੀਂ ਦੇਖੋ, ਹੋਰ ਕੋਈ ਨਹੀਂ ਪ੍ਰਧਾਨ ਬਣਦਾ ਸੰਯੁਕਤ ਮੋਰਚੇ ਦੇ ਵਿੱਚ, ਆਪੋ ਆਪਣੀ ਜਥੇਬੰਦੀਆਂ ਦੇ ਪ੍ਰਧਾਨ ਹੈ। ਸੰਯੁਕਤ ਮੋਰਚੇ ਦਾ ਇੱਕ ਪ੍ਰਧਾਨ ਕਦੇ ਵੀ ਨਹੀਂ ਬਣੂਗਾ ਜਣੀ, ਠੀਕ ਹੈ। ਇਹ ਠੀਕ ਹੈ, ਕੋਈ ਵੱਧ ਪੜ੍ਹਿਆ ਲਿਖਿਆ ਹੁੰਦਾ, ਕੋਈ ਘੱਟ ਪੜ੍ਹਿਆ ਲਿਖਿਆ ਹੁੰਦਾ, ਕੋਈ ਵੱਧ ਲੈਕਚਰ ਦੇ ਲੈਂਦਾ, ਕੋਈ ਘੱਟ ਦੇ ਲੈਂਦਾ, ਇਸ ਕਰਕੇ ਕੁਛ ਆਗੂ ਅੱਗੇ ਆ ਜਾਂਦੇ ਆ। ਹੁਣ ਮੇਰੀ ਪੂਰੀ ਗੱਲ ਸੁਣ ਲਓ। ਹੁਣ ਵੀ ਜਦੋਂ ਇਹ ਮੋਰਚੇ 'ਤੇ ਜ਼ਬਰ ਹੋਇਆ, ਪਹਿਲੇ ਦਿਨ ਹੀ ਅਸੀਂ ਮਤਲਬ ਉਹ ਸੱਦਾ ਦਿੱਤਾ, ਵਿੱਚੇ ਰੇਲਾਂ ਰੁਕੀਆਂ ਗਈਆਂ, ਵਿੱਚੇ ਟੋਲ ਪਲਾਜ਼ੇ ਰੁਕੇ ਗਏ, ਜ਼ਬਰ ਵਿਰੋਧੀ ਅਸੀਂ ਕਾਲਾ ਦਿਵਸ ਨੂੰ ਮਨਾਇਆ। ਉਸ ਤੋਂ ਬਾਅਦ 26 ਮਾਰਚ ਦਾ ਜਿਹੜਾ ਭਾਰਤ ਬੰਦ ਸੀਗਾ 16 ਫਰਵਰੀ ਦਾ, ਉਹ ਪੂਰਨ ਰੂਪ ਦੇ ਵਿੱਚ ਸੰਯੁਕਤ ਮੋਰਚੇ ਨੇ ਮਤਲਬ ਇਕਜੁੱਟ ਹੋ ਕੇ ਅੱਗੇ ਵਧਾਇਆ। ਮਤਲਬ ਸੰਯੁਕਤ ਮੋਰਚੇ ਨੂੰ ਅਸੀਂ ਮੋਰਚੇ ਨੂੰ ਮਜ਼ਬੂਤ ਕਰਨ ਲੱਗੇ ਹੋਏ ਸੀ। ਮੈਂ ਉਹਦੀਆਂ ਮਿਸਾਲਾਂ ਦਿੰਦਾ, ਮਜ਼ਬੂਤ ਇਸ ਕਰਕੇ ਕਿ ਸਾਰੇ ਗਰੁੱਪ ਇਹ ਇਕੱਠੇ ਹੋ ਜਾਣ। ਦੂਸਰਾ ਜਿਹੜੇ ਇੰਡਸਟਰੀ ਦੇ ਕੰਮ ਆ, ਰੋਡਵੇਜ ਦੇ ਕੰਮ ਆ, ਉਹ ਸਾਰੇ ਦੇ ਸਾਰੇ ਉਹ ਵੀ ਸਾਡੇ ਨਾਲ ਜੁੜ ਜਾਣ। ਉਹ ਕਾਫੀ ਵੱਡਾ ਹਿੱਸਾ ਪੰਜਾਬ ਦਾ ਤੁਸੀਂ ਦੇਖਿਆ ਹੋਣਾ ਮੁਕੰਮਲ ਬੰਦ ਰਿਹਾ ਤੇ ਸਾਰੀਆਂ ਮਜ਼ਦੂਰ ਜਥੇਬੰਦੀਆਂ ਨੇ ਹੜਤਾਲ ਕਰਕੇ ਮੋਰਚੇ ਦਾ ਸਾਥ ਦਿੱਤਾ।
ਲੋਕ ਅੱਜ ਸਵਾਲ, ਮੈਂ ਟੋਕ ਰਿਹਾ ਤੁਹਾਨੂੰ, ਮੇਰਾ ਇੱਕ ਸਵਾਲ ਲੈ ਲਓ।
ਸੁਣੋ, ਮੇਰੀ ਸੁਣ ਲਓ, ਪੂਰੀ ਸੁਣ ਲਓ, ਨਹੀਂ ਟੋਕੋ ਨਾ, ਫਿਰ ਜਿੰਨੇ ਮਰਜ਼ੀ ਸਵਾਲ ਕਰ ਲਿਓ। ਉਸ ਤੋਂ ਬਾਅਦ ਹੁਣ ਵੀ ਅਸੀਂ 6 ਮੈਂਬਰੀ ਕਮੇਟੀ ਬਣਾਈ ਆ ਕਿ ਇਹਨਾਂ ਦੇ ਨਾਲ ਵੀ ਗੱਲ ਕਰੋ, ਦੋਨਾਂ ਗਰੁੱਪਾਂ ਦੇ ਨਾਲ, ਤੇ ਚੜੂਨੀ ਨਾਲ ਵੀ ਗੱਲ ਕਰੋ। ਚੜੂਨੀ ਨਾਲ ਗੱਲ ਹੋ ਚੁੱਕੀ ਆ ਸਾਡੀ, ਚੜੂਨੀ ਨੇ ਹਾਮੀ ਭਰ ਦਿੱਤੀ ਹੈ ਕਿ ਜੋ ਵੀ ਕੋਈ ਕਾਲ ਆਊਗੀ ਸੰਯੁਕਤ ਮੋਰਚੇ ਦੀ, ਆਪਾਂ ਇਕੱਠੇ ਰੂਪ 'ਚ ਲਾਗੂ ਹੋਵਾਂਗੇ, ਹੌਲੀ ਹੌਲੀ ਮੈਂ ਵਿੱਚ ਸ਼ਾਮਲ ਵੀ ਹੋ ਜਾਊਂਗਾ। ਇਹਨਾਂ ਦੇ ਨਾਲ ਇੱਕ ਮੀਟਿੰਗ ਹੋ ਚੁੱਕੀ ਹੈ ਦੋਨਾਂ ਦੇ ਨਾਲ, ਅੱਡੋ ਅੱਡੀ ਗਰੁੱਪਾਂ ਨਾਲ। ਇਹਨਾਂ ਨੇ ਕਿਹਾ ਕਿ ਅਸੀਂ ਆਪਣੇ ਗਰੁੱਪਾਂ 'ਚ ਸੋਚ ਕੇ ਦੂਜੀ ਮੀਟਿੰਗ ਦੇ ਵਿੱਚ ਫੈਸਲਾ ਦੇਵਾਂਗੇ, ਉਹਦੀ ਅਸੀਂ ਉਡੀਕ ਕਰ ਰਹੇ ਹਾਂ ਕੀ ਫੈਸਲਾ ਲੈਂਦੇ ਆ। ਸਾਡੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਹੈ।
ਇਹ ਗੱਲ ਸ਼ੁਭਕਰਨ ਦੀ ਮੌਤ ਤੋਂ ਬਾਅਦ ਵੱਡਾ ਸਵਾਲ ਖੜਾ ਹੋ ਰਿਹਾ। ਕਹਿੰਦੇ ਜਿਵੇਂ ਉਗਰਾਹਾਂ ਸਾਹਿਬ ਪੰਜਾਬ ਦੇ ਵਿੱਚ ਧਰਨਾ ਲਾ ਕੇ ਬਹਿ ਗਏ ਜਾਂ SKM ਨੇ ਟਰੈਕਟਰ ਮਾਰਚ ਕਰਨ ਦਾ ਐਲਾਨ ਦਿੱਤਾ, ਤੁਸੀਂ ਜੋ ਜੋ ਹੁਣ ਤੱਕ ਗਿਣਾਇਆ ਕਿ ਅਸੀਂ ਉਹ ਕੀ ਚੀਜ਼ਾਂ ਕੀਤੀਆਂ, ਉਹ ਕਹਿੰਦੇ ਉਸ ਦੀ ਬਜਾਏ ਜੇ ਬਰੋਬਰ ਜਾ ਕੇ ਦਿੱਲੀ ਦੇ ਬਾਰਡਰਾਂ ਤੇ ਬੈਠ ਜਾਂਦੇ, ਸਰਕਾਰ ਤੇ ਦਬਾਅ ਬਣ ਜਾਂਦਾ ਸੀ। ਤੁਸੀਂ ਖੁਦ ਏਕਤਾ ਦੀ ਗੱਲ ਕਰਦੇ ਹੋ, ਫਿਰ ਅੱਜ ਏਕਤਾ ਕਿਉਂ ਨਹੀਂ ਕੀਤੀ ਜਾ ਰਹੀ? ਡੱਲੇਵਾਲ ਸਾਹਿਬ, ਪੰਧੇਰ ਸਾਹਿਬ, ਜੇਕਰ ਇਹ ਗੱਲਾਂ ਉਹ ਪਹਿਲਾਂ ਬਿਆਨ ਮੀਡੀਆ ਦੇ ਦੇ ਸਕਦੇ ਕਿ ਉਹ ਸਾਡੇ ਨਾਲ ਸਲਾਹ ਨਹੀਂ ਕਰ ਰਹੇ, ਜੇ ਅਸੀਂ ਉਹਨਾਂ ਕੋਲ ਗਏ, ਸੱਦੇ ਭੇਜੇ, ਉਹ ਸਾਡੇ ਨਾਲ ਆਏ ਨਹੀਂ, ਉਦੋਂ ਕਿਉਂ ਨਹੀਂ ਕਹਿੰਦੇ ਫਿਰ ਦੂਜੇ ਕਿਸਾਨ ਆਗੂਆਂ ਨੇ ਮੀਡੀਆ ਦੇ ਮੂਹਰੇ ਆ ਕੇ ਬਿਆਨ ਰੱਖੇ?
ਦੇਖੋ, ਜਿਹੜਾ ਐਕਸ਼ਨ ਹੁੰਦਾ ਨਾ, ਐਕਸ਼ਨ ਜਾਂ ਤਾਂ ਸਾਂਝੇ ਰੂਪ 'ਚ ਹੋਵੇ ਜਾਂ ਫਿਰ ਜੇ ਇੱਕ ਜਾਂ ਦੋ ਗਰੁੱਪਾਂ ਵੱਲੋਂ ਦਿੱਤਾ ਹੋਇਆ ਐਕਸ਼ਨ ਆ, ਕੋਈ ਜ਼ਰੂਰੀ ਨਹੀਂ ਕਿ ਦੂਜੀਆਂ ਆ ਕੇ ਉਹਦੇ ਵਿੱਚ ਸ਼ਾਮਲ ਹੋਣ। ਉਹ ਵੱਖਰੇ ਤੌਰ ਤੇ ਆਪ ਦਾ ਉਲੀਕ ਲੈਣਗੇ। ਅਸੀਂ ਲਗਾਤਾਰ ਉਲੀਕ ਰਹੇ ਹਾਂ, ਫੇਰ ਜਾ ਰਹੇ ਹਾਂ 14 ਤਰੀਕ ਨੂੰ ਅਸੀਂ ਦਿੱਲੀ ਨੂੰ। ਇਹ ਨਹੀਂ ਹੁੰਦਾ ਹੁੰਦਾ ਕਿ ਕਿਸੇ ਨੇ ਸੱਦਿਆ ਨਾ ਸੱਦਿਆ, ਤੁਸੀਂ ਮਰਜ਼ੀ ਚੋਰੀ ਜਾਵੜੋ।
ਉਦੋਂ ਤੱਕ ਤਾਂ ਕੋਡ ਕਨੈਕਟ ਹੀ ਲੱਗ ਜਾਣਾ, ਚੋਣ ਜਾਬਤਾ ਲੱਗ ਜਾਣਾ ਉਦੋਂ ਤੱਕ।
ਚੋਣ ਜਾਬਤਾ ਸਾਡੇ ਤੇ ਕੋਈ ਉਹ ਨਹੀਂ ਹੁੰਦਾ। ਚੋਣ ਜਾਬਤਾ ਇੰਨਾ ਸਾਡੇ ਤੇ ਬੋਝ ਪਾ ਦਿੰਦਾ ਕਿ ਉਸ ਟਾਈਮ ਕੋਈ ਮੰਗਾਂ ਨਹੀਂ ਮਨਾਈਆਂ ਜਾ ਸਕਦੀਆਂ, ਜਿੰਨੀਆਂ ਰੈਲੀਆਂ ਕਰ ਲਈ, ਜਿੰਨੇ ਧਰਨੇ ਮਾਰ ਲਈਏ।
ਫਿਰ 2 ਮਹੀਨੇ 2.5 ਮਹੀਨੇ ਫਿਰ ਸੜਕਾਂ ਦੇ ਉੱਤੇ ਵੇਸਟ ਜਾਣੇ ਆ, ਉਹ ਤਾਂ ਟਾਈਮ ਖਰਾਬ ਹੋਣਾ, ਕਿਸਾਨਾਂ ਦੀਆਂ ਫਸਲਾਂ ਵੀ ਰੋਲਣੀਆਂ ਗੀਆਂ, ਜਿਹੜੇ ਹੋਰ ਲੋਕ ਵੀ ਖੱਜਲ ਖੁਆਰੀ ਹੋਣੀ ਆ। ਫਿਰ ਉਸ ਚੀਜ਼ ਦਾ ਤਾਂ ਲੋਕ ਕਹਿੰਦੇ ਵੀ ਉਹ 'ਚ ਸਿਆਣਪਤਾ ਕਿੱਥੇ ਆ? ਜੇ ਸਿਆਣਪ ਸੀਗੀ ਤਾਂ ਇਹ ਹੁਣੀ ਨਾਲ ਬੈਠਦੇ, ਇਹ ਜਥੇਬੰਦੀਆਂ ਸਹੀ ਨੇ ਉਹ ਕਹਿੰਦੇ।
ਦੇਖੋ, ਲੋਕਾਂ ਦਾ ਕੁਝ ਹੋਰ ਕਹਿਣਾ ਸੱਥਾਂ 'ਚ ਬੈਠਿਆਂ ਦਾ, ਫੇਸਬੁੱਕੀਆਂ ਦਾ ਕੁਝ ਹੋਰ ਕਹਿਣਾ ਹੈ। ਜਿਹੜੇ ਅਗਵਾਈ ਕਰ ਰਹੇ ਆ, ਜਿਨ੍ਹਾਂ ਨੇ ਪਹਿਲਾਂ 13 ਮਹੀਨੇ ਅਗਵਾਈ ਕੀਤੀ ਹੈ, ਉਹਨਾਂ ਨੇ ਇੱਕ ਸੋਚ ਸਮਝ ਕੇ ਲੰਮੇ ਦਾ ਤੋਂ ਮੰਗਾਂ ਮਨਾਉਣ ਤੱਕ ਦਾ ਸੰਘਰਸ਼ ਹੁੰਦਾ ਹੈ। ਜਿਹੜੇ ਅਜਿਹੇ ਲੋਕ ਹੁੰਦੇ ਆ, ਉਹਨਾਂ ਦਾ ਤਾਂ ਹੁੰਦਾ ਟੱਕਰ ਮਾਰੋ, ਮੋਰਚੇ ਨੂੰ ਖੰਡਾਓ, ਕੋਈ ਜੇਲ੍ਹਾਂ 'ਚ, ਕੁਛ ਹਸਪਤਾਲਾਂ 'ਚ, ਉਹਨਾਂ ਨੇ ਘਰੇ ਬਹਿ ਜਾਣਾ। ਜਿਹੜਾ ਕੁਛ ਇਹੋ ਜਿਹਾ ਕਰਦੇ ਆ, ਬਿਲਕੁਲ ਉਹ ਸੌ ਕੁਛ ਕਹਿਣ, ਸਾਡੇ ਤੋਂ ਉਹਦਾ ਕੋਈ ਅਸਰ ਨਹੀਂ। ਅਸੀਂ ਆਪਣੀ ਪਲੈਨਿੰਗ ਦੇ ਨਾਲ ਚੱਲਾਂਗੇ। ਸਾਨੂੰ ਪਤਾ ਮੋਰ ਕੋਡ ਆਫ ਕੰਡਕਟ ਲੱਗਣ ਵਾਲਾ, ਸਰਕਾਰ ਤਾਂ ਬਣਨੀ ਬਣਨੀ ਹੈ ਨਾ, ਕੋਈ ਗੱਲ ਨਹੀਂ। ਅਗਲੀ ਜਿਹੜੀ ਆਉਣ ਵਾਲੀ ਨੂੰ ਫੇਰ ਚੇਤਾਵਨੀ ਦਿੱਤੀ ਜਾਊਗੀ ਇਹ ਕਿ ਜੇ ਆਹ ਮੰਗਾਂ ਚੋਣ ਮੈਨੀਫੈਸਟੋ ਦੇ ਵਿੱਚ ਨਾ ਪਾਈਆਂ ਪਾਰਟੀਆਂ ਨੇ, ਤਾਂ ਫਿਰ ਉਹ ਇਸ ਲੋਕ ਰੋਹ ਦਾ ਸਾਹਮਣਾ ਕਰਨ ਦੇ ਲਈ ਜਿਹਦੀ ਵੀ ਬਣਦੀ ਹੈ, ਬੇਸ਼ੱਕ ਮੋਦੀ ਦੀ ਬਣਦੀ ਹੈ, ਮੋਦੀ ਨੂੰ ਤਾਂ ਪਤਾ ਹੀ ਹੈ, ਬੇਸ਼ੱਕ ਹੋਰ ਦੀ ਇੰਡੀਆ ਗੱਠਜੋੜ ਦੀ ਬਣਦੀ ਹੈ, ਉਹਨਾਂ ਵਾਸਤੇ ਵੀ ਸਵਾਲ ਖੜਾ ਹੋਊਗਾ ਕਿ ਕਿਸਾਨੀ ਮੰਗਾਂ ਦਾ ਕੀ ਕਰਨਾ ਹੈ। ਦੂਜਾ ਮੈਂ ਕਹੂੰਗਾ, ਜਿਹੜਾ ਇਹ ਮੰਗਾਂ ਹੈ, MSP ਦਾ ਕਾਨੂੰਨ, ਕਰਜ਼ੇ ਵਾਲਾ ਮੁੱਦਾ ਛੋਟਾ ਹੈ, ਇਹ ਛੇਤੀ ਕਰ ਸਕਦੇ ਆ। ਮੁਕੱਦਮੇ ਵਾਲਾ ਜਿਹੜਾ ਹੈਗਾ ਇਹ ਰੱਦ ਕਰ ਸਕਦੇ, ਕੋਈ ਐਡੀ ਵੱਡੀ ਗੱਲ ਨਹੀਂ। MSP ਦਾ ਕਾਨੂੰਨ ਤੇ ਜਿਹੜੀ ਹੈਗੀ ਮਤਲਬ ਉਹ ਤੋਂ ਬਾਅਦ WTO ਦੇ ਵਿੱਚੋਂ ਬਾਹਰ ਆਉਣ ਵਾਲੀ ਗੱਲ, ਇਹ ਪਹਾੜ ਜਿੱਡੀਆਂ ਮੰਗਾਂ, ਇਹ ਛੋਟੇ ਮੋਟੇ ਧਰਨਿਆਂ ਨਾਲ, ਛੋਟੀ ਤਾਕਤ ਦੇ ਨਾਲ ਇਹ ਨਹੀਂ ਮਨਾਈਆਂ ਜਾ ਸਕਦੀਆਂ। ਜੇ ਐਂ ਮਨਾਈਆਂ ਜਾ ਸਕਦੀਆਂ ਹੁੰਦੀਆਂ, ਅਸੀਂ ਦਿੱਲੀੋਂ ਉੱਠਦੇ ਨਹੀਂ ਸੀ ਉਦੋਂ। ਸਾਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਹੈ।
ਆਖਰੀ ਸਵਾਲ ਲਾਵਾਂਗਾ, ਤੁਸੀਂ ਦਿੱਲੀ ਦੀ ਗੱਲ ਕੀਤੀ ਵੀ ਅਸੀਂ ਉੱਠਦੇ ਨਹੀਂ ਸੀਗੇ। ਗੁਰਨਾਮ ਸਿੰਘ ਚੜੂਨੀ ਦਾ ਇੱਕ ਨਿੱਜੀ ਇੰਟਰਵਿਊ 'ਚ ਬਿਆਨ ਆਉਂਦਾ, ਕਹਿੰਦੇ MSP ਦੀ ਤਾਂ ਗੱਲ ਹੀ ਨਹੀਂ ਹੁੰਦੀ ਸੀ ਕਮੇਟੀ ਦੇ ਵਿੱਚ, ਕਹਿੰਦੇ ਉੱਥੇ ਤਾਂ ਕਹਿੰਦੇ ਸੀ ਵੀ ਅਸੀਂ ਤਾਂ ਤਿੰਨ ਕਾਨੂੰਨਾਂ ਲਈ ਆਏ ਹਾਂ। ਕੀ ਇਹ ਸੱਚਾਈ ਆ? ਉੱਥੇ ਮੀਟਿੰਗਾਂ ਦਾ ਤੁਸੀਂ ਵੀ ਹਿੱਸਾ ਰਹੇ ਹੋ।
ਦੇਖੋ, ਸੱਚਾਈ ਹੁੰਦੀ ਹੈ ਤੱਥਾਂ ਵੱਲ ਨੂੰ ਜਾਣਾ, ਕੌਣ ਕੀ ਬੋਲੀ ਜਾਂਦਾ ਇਹ ਇੱਧਰ ਨਹੀਂ ਜਾਣਾ ਚਾਹੀਦਾ। ਤੱਥ ਇਹ ਹੈ ਕਿ ਜਿਹੜਾ ਅਸੀਂ ਮੰਗ ਪੱਤਰ ਦਿੱਤਾ ਹੋਇਆ, ਜੇ ਉਹਦੇ ਵਿੱਚ MSP ਨਹੀਂ ਤਾਂ ਕੋਈ ਕਹਿ ਸਕਦਾ। ਜੇ MSP ਤੇ ਸਮੇਤ ਹੋਰ ਮੰਗਾਂ ਦਾ ਮਤਲਬ ਡਿਟੇਲ 'ਚ ਉਹ 'ਤੇ ਡਿਸਕਟ ਹੋਈ ਆ 11 ਮਹੀਨਾ 11 ਮੀਟਿੰਗਾਂ ਦੇ ਵਿੱਚ, ਮੰਗ ਪੱਤਰ ਦਿੱਤਾ ਹੋਇਆ, ਅੱਜ ਕਢਾ ਲੈਣ, ਜਦੋਂ ਮੰਗ ਪੱਤਰ ਦਿੱਤਾ, ਉਦੋਂ ਚੜੂਨੀ ਸਾਹਿਬ ਵੀ ਨਾਲ ਸੀ ਸਾਡੇ।
ਜੀ, ਬਹੁਤ ਬਹੁਤ ਸ਼ੁਕਰੀਆ।